ਫਰਮਾਨ ਵਾਪਸ ਲਓ। ਸਿੱਖਿਆ ਦਾ ਉਜਾੜਾ ਕਰਨ ਵਾਲਾ ਮੰਤਰੀ ਮਰਦਾਬਾਦ। ਸਿੱਖਿਆ ਮੰਤਰੀ ਮਰਦਾਬਾਦ। ਡਾਕਟਰ ਸਰਬਜੀਤ ਸਿੰਘ ਦੀ ਬਦਲੀ ਦਾ ਫਰਮਾਨ ਵਾਪਸ ਲਓ। ਪੰਜਾਬ ਦੀ ਮਾਨ
ਐਂ ਕਰੋ ਯਾਰ, ਉਧਰ ਦੀ ਟੱਪਣ ਲਾਓ ਹੁਣ।
ਸਿੱਖਿਆ ਮੰਤਰੀ ਹਰਜੋਤ ਬੈਂਸ ਮਰਦਾਬਾਦ। ਸਿੱਖਿਆ ਖੇਤਰ ਸਿੱਖਿਆ ਦਾ ਉਜਾੜਾ ਕਰਨ ਵਾਲੇ ਖੜਾ ਉਜਾੜਾ ਕਰਨ ਵਾਲੀ ਮਾਨ ਸਰਕਾਰ ਮਰਦਾਬਾਦ। ਪੰਜਾਬ ਸਰਕਾਰ ਮਰਦਾਬਾਦ। ਹਰਜੋਤ ਬੈਂਸ ਮਰਦਾਬਾਦ।
ਹਾਂਜੀ ਬਾਈ ਜੀ, ਅੱਜ ਜਿਹੜਾ ਹੈਗਾ ਬਦਲੀ ਦਾ ਮਸਲਾ ਜਿਉਂ ਦਾ ਤਿਉਂ ਬਣਿਆ ਹੋਇਆ, ਅੱਜ ਚੌਥਾ ਦਿਨ ਧਰਨੇ ਦਾ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਚੌਥਾ ਦਿਨ ਹੋ ਗਿਆ ਧਰਨੇ ਦਾ ਤੇ ਹਜੇ ਤਾਈਂ ਕਿਸੇ ਵੀ ਸਿੱਖਿਆ ਵਿਭਾਗ ਦੇ ਬੰਦੇ ਨੇ, ਕਿਸੇ ਅਧਿਕਾਰੀ ਨੇ ਜਾਂ ਕੋਈ ਐਮਐਲਏ ਆ ਹਲਕੇ ਦਾ ਜਾਂ ਕੋਈ ਹਲਕਾ ਇੰਚਾਰਜ ਆ ਇਹਨਾਂ ਦਾ, ਹਜੇ ਤੱਕ ਕਿਸੇ ਨੇ ਇੱਥੇ ਆ ਕੇ ਪੁੱਛਿਆ ਨਹੀਂ ਵੀ ਤੁਸੀਂ ਕਿਉਂ ਬੈਠੇ ਹੋ। ਕੱਲ ਅਸੀਂ ਇਸ ਉਡੀਕ ਦੇ ਮਾਰਿਆਂ ਨੇ ਕੱਲ ਅਸੀਂ ਬੱਚਿਆਂ ਦਾ ਸਕੂਲ ਲਵਾ ਵੀ ਦਿੱਤਾ ਸੀਗਾ, ਪਰ ਜਦੋਂ DO madam ਦੇ ਉੱਤੋਂ ਕੋਈ ਇਨਫੋਰਮੇਸ਼ਨ ਆਈ ਆ, ਉਹ ਕਹਿੰਦੀ ਜੀ ਉਹਨਾਂ ਨੂੰ ਮਿਲੇ ਸੀ ਜਿਹੜੇ ਅਧਿਕਾਰੀ, ਆਂਹਦੀ ਜੀ ਬੱਚਿਆਂ ਦਾ ਸਕੂਲ ਲੱਗ ਗਿਆ, ਉੱਥੇ ਤਾਂ ਕੋਈ ਮਸਲਾ ਹੀ ਹੈ ਨਹੀਂ। ਉਹਨਾਂ ਨੇ ਇਹ ਜਵਾਬ ਦਿੱਤਾ ਤੇ ਇਸ ਕਰਕੇ ਅਸੀਂ ਅਲਟੀਮੇਟ ਦਿੱਤਾ ਸੀਗਾ 4 ਦਿਨ ਪਹਿਲਾਂ ਵੀ ਅਸੀਂ 14 ਤਰੀਕ ਨੂੰ ਜੇ ਸਾਡਾ ਕੋਈ ਮਸਲਾ ਹੱਲ ਨਾ ਹੋਇਆ ਤਾਂ ਰੋਡ ਬੰਦ ਕਰਾਂਗੇ ਅਸੀਂ, ਜਿਹੜੀ ਕਿ NH 54 Dabwali Bathinda highway ਹੈ। ਤੇ ਇਸ ਕਰਕੇ ਅੱਜ ਦੋਨੇ ਸਕੂਲਾਂ ਨੂੰ ਤਾਲਾ ਲਾ ਕੇ ਦੋਨਾਂ ਦੇ ਟੀਚਰ ਨਹੀਂ ਅੰਦਰ ਵੜਨ ਦਿੱਤੇ, ਉਹਨਾਂ ਦੇ ਬੱਚੇ ਨਹੀਂ ਜਾਣ ਦਿੱਤੇ ਤੇ 1 ਵਜੇ ਤੋਂ 3 ਵਜੇ ਤਾਈਂ ਅਸੀਂ ਰੋਡ ਜਾਮ ਕਰਾਂਗੇ। ਜੇ ਉਦੋਂ ਪਹਿਲਾਂ ਕੋਈ ਅਧਿਕਾਰੀ ਆ ਕੇ ਸਾਡੇ ਨਾਲ ਗੱਲਬਾਤ ਕਰਦਾ ਹੈ ਜਾਂ ਇਹ ਮਸਲੇ ਦਾ ਕੋਈ ਹੱਲ ਕੱਢਦਾ ਹੈ ਤਾਂ ਇਸ ਮਸਲੇ ਦਾ ਕੋਈ ਹੱਲ ਨਿਕਲਦਾ ਹੈ, ਤੇ ਨਹੀਂ ਅਸੀਂ ਇਸ ਤੋਂ ਬਾਅਦ ਕੋਈ ਹੋਰ ਐਕਸ਼ਨ ਕਰਕੇ ਤਿੱਖਾ ਸੰਘਰਸ਼ ਵਿੱਢਾਂਗੇ। ਕੋਈ ਨਾ ਕੋਈ ਸਾਨੂੰ ਭਾਵੇਂ ਦੀ ਕੋਈ ਹੋਰ ਫੈਸਲੇ ਲੈਣੇ ਪੈ ਜਾਣ, ਕੋਈ ਘਿਰਾਓ ਕਰਨਾ ਪਵੇ, ਕਿੰਨੇ ਦਿਨ ਸਕੂਲ ਸਾਨੂੰ ਬੰਦ ਰੱਖਣਾ ਪਵੇ, ਟੀਚਰਾਂ ਨੂੰ ਬਾਹਰ ਰੱਖਣਾ ਪਵੇ। ਅੱਜ ਟੀਚਰਾਂ ਦੀ ਵੀ ਮਜਬੂਰੀ ਬਣੀ ਹੈ ਜਦੋਂ ਅਸੀਂ ਜਿੰਦਾ ਲਾ ਕੇ ਇਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ।
ਅੱਜ ਦਾ ਜਿਹੜਾ ਹੈਗਾ ਤੁਸੀਂ ਇੱਥੇ ਧਰਨਾ ਸਕੂਲ ਦੇ ਵਿੱਚ ਦਿੱਤਾ ਹੈ ਤੇ ਅਗਲੀ ਕੀ ਰਣਨੀਤੀ ਹੈ? ਅੱਜ ਦੀ 14 ਤਰੀਕ ਦਾ ਤੁਸੀਂ ਰੋਡ ਜਾਮ ਕਰਨ ਦਾ ਵੀ ਜਿਹੜਾ ਹੈਗਾ ਐਲਾਨ ਕੀਤਾ ਸੀਗਾ ਤੇ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ ਅੱਜ ਦਾ ਜੀ?
ਨਹੀਂ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਰੋਡ ਜਾਮ ਕਰਨਾ ਸਾਡਾ 1 ਤੋਂ ਲੈ ਕੇ 3 ਤਾਈਂ ਦਾ ਹੈ।
ਉਦੋਂ ਪਹਿਲਾਂ ਅਸੀਂ ਇੱਥੇ ਧਰਨਾ ਦਿੱਤਾ ਸਕੂਲਾਂ ਦੇ ਗੇਟਾਂ ਦੇ ਮੂਹਰੇ, ਬੱਚੇ ਵੀ ਨਾਲ ਹੈ, ਬੱਚਿਆਂ ਦੇ ਮਾਤਾ ਪਿਤਾ ਨਾਲ ਹੈ, ਸਾਰਾ ਨਗਰ ਦਾ ਸਹਿਯੋਗ ਹੈ, ਪੰਚਾਇਤ ਹੈ, ਐਸਐਮਸੀ ਕਮੇਟੀ ਹੈ, ਜਿੰਨੀਆਂ ਵੀ ਸੰਸਥਾਵਾਂ ਹੈ, ਸਾਰੀਆਂ ਜਥੇਬੰਦੀਆਂ ਨਾਲ, ਸਿੱਧੂਪੁਰ ਹੈ, ਡਕੌਂਦਾ ਹੈ, ਉਗਰਾਹਾਂ ਹੈ, ਇਹਨਾਂ ਦੇ ਬਲਾਕ ਆਗੂ ਤੇ ਹੋਰ ਸਾਰੇ ਇੱਥੇ ਬਾਹਰਲੇ ਪਿੰਡਾਂ 'ਚੋਂ ਵੀ ਪਹੁੰਚ ਰਹੇ ਨੇ। ਤੇ ਇਸ ਕਰਕੇ ਅਸੀਂ 1 ਵਜੇ ਦਾ ਦਿੱਤਾ ਵੀ ਹੋ ਸਕਦਾ ਸਾਡੇ ਨਾਲ ਕੋਈ ਅਧਿਕਾਰੀ ਆ ਕੇ ਗੱਲ ਕਰ ਲੇ, ਉਹਨਾਂ ਦੀ ਬਦਲੀ ਰੱਦ ਸਾਨੂੰ ਲਿਖਤੀ ਰੂਪ ਦੇ ਵਿੱਚ ਦੇਵੇ ਵੀ ਉਹਨਾਂ ਦੀ ਬਦਲੀ ਰੱਦ ਕਰਤੀ, ਇਹ ਇੱਥੇ ਹੀ ਜੁਆਇਨਿੰਗ ਕਰਨਗੇ। ਤੇ ਓਨਾ ਚਿਰ ਅਸੀਂ ਨਹੀਂ ਇਹ ਧਰਨਾ ਨਹੀਂ ਚੱਕਦੇ ਤੇ ਰੋਡ ਜਾਮ 1 ਵਜੇ ਤੋਂ 3 ਵਜੇ ਤਾਈਂ ਅਸੀਂ ਕਰਾਂਗੇ।
ਇਹ ਕਿਹੜਾ ਰੋਡ ਜਾਮ ਕੀਤਾ ਜਾਊਗਾ ਜੀ 1 ਵਜੇ ਤੋਂ 3 ਵਜੇ ਤੱਕ?
ਬਠਿੰਡਾ ਡੱਬਵਾਲੀ NH 54 ਜਿਹੜਾ ਹਾਈਵੇ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।